बात नहीं, सब इशू होता है।
बयान दिया था ना कि 100 रुपए के लिए बैठी है आंदोलन में। ये बैठेगी वहाँ पे, मेरी माँ बैठेगी उस टाइम जब इसने बयान दिया था।
ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਹੀ ਆ ਤੇ ਬੀਬੀ ਨੂੰ ਇੱਕ ਨਸੀਹਤ ਦਿੰਦੇ ਆ ਵੀ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ, ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਜਰ ਜਾਂਦੇ ਆ। ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਨੂੰ ਕੰਮ ਕਰਦਿਆਂ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਿਆ। ਇਸ ਦੇਸ਼ ਦੇ ਵਿੱਚ ਕੋਈ ਐਮਪੀ, ਕੋਈ ਐਮਐਲਏ ਵੱਡਾ ਨਹੀਂ, ਪਹਿਲਾਂ ਦੇਸ਼ ਲਈ ਸਿਕਿਉਰਿਟੀ, ਦੇਸ਼ ਵੱਡਾ ਵਾ, ਲੋਕ ਵੱਡੇ ਆ।
ਜੋ ਕੱਲ ਏਅਰਪੋਰਟ ਚੰਡੀਗੜ੍ਹ ਦੇ ਉੱਪਰ ਜਿਹੜੀ ਕੰਗਣਾ ਰਣੌਤ ਡਰਾਮੇਬਾਜ਼ ਐਕਟਰ, ਅਸੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਉਸ ਭੈਣ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ। ਕੰਗਣਾ ਰਣੌਤ ਫਿਰ ਹੁਣ ਇੱਕ ਐਮਪੀ ਬਣ ਕੇ ਜ਼ਿੰਮੇਵਾਰ ਹੋ ਕੇ ਗਲਤ ਬੋਲ ਰਹੀ ਹੈ। ਪੰਜਾਬ ਦੇ ਵਿੱਚ ਨਾ ਕੋਈ ਉਗਰਵਾਦ ਹੈ, ਨਾ ਕੋਈ ਗੁੰਡਾਗਰਦੀ ਹੈ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਤਾਂ ਉਹ ਲੋਕ ਆ ਜਿਹੜੇ ਅਨਾਜ ਪੈਦਾ ਕਰਕੇ ਕੇਂਦਰੀ ਪੂਲ ਵਿੱਚ ਪਾਉਣੇ ਆ ਔਰ ਇਸੇ ਹੀ ਕਣਕ ਦੀ ਰੋਟੀ ਕੰਗਣਾ ਰਣੌਤ ਖਾਂਦੀ ਆ, ਜਿਹੜੀ ਕਣਕ ਸਾਡੇ ਖੇਤਾਂ ਵਿੱਚੋਂ ਤਿਆਰ ਹੋ ਕੇ ਜਾਂਦੀ ਆ।
ਦੇਖੋ, ਕੰਗਣਾ ਰਣੌਤ ਨਾਲ ਜਿਹੜੀ ਘਟਨਾ ਹੋਈ ਆ, ਉਹਨੇ ਪਹਿਲਾਂ ਉਸ ਭੈਣ ਨੂੰ ਉਕਸਾਇਆ ਆ, ਕੌਰ ਖਾਲਿਸਤਾਨੀ ਨਾਂ ਦਾ ਟੈਗ ਲਾਇਆ ਆ, ਉਸ ਤੋਂ ਬਾਅਦ ਇਹ ਤਕਰਾਰ ਹੁੰਦੀ।
ਅੱਜ ਸ਼ੇਰ ਸਿੰਘ ਦੇ ਪਰਿਵਾਰ ਵਿੱਚ, ਭੈਣ ਕੁਲਵਿੰਦਰ ਕੌਰ ਦੇ ਪਰਿਵਾਰ ਵਿੱਚ ਇਕੱਠੇ ਹੋਏ ਆ, ਕਿਉਂਕਿ ਕੱਲ ਜੋ 3 ਕੁ ਵਜੇ ਦੇ ਕਰੀਬ ਮੋਹਾਲੀ ਏਅਰਪੋਰਟ ਤੇ ਵਾਪਰਿਆ, ਉਹਦੇ ਵਿੱਚ ਇੱਕ ਵਾਰ ਫੇਰ ਬੀਬੀ ਕੰਗਣਾ ਰਣੌਤ ਦਾ ਡਰਾਮਾ ਜਿਹੜਾ ਉਹ ਸਾਹਮਣੇ ਆਇਆ ਵਾ। ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਹੀ ਆ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ, ਜਿੱਥੇ ਉਹਨੇ ਲੋਰੀਆਂ ਲਈਆਂ, ਜਿਹੜਿਆਂ ਚਾਚਿਆਂ ਤਾਵਾਂ ਦੇ ਵਿੱਚ ਉਹ ਵੱਡੀ ਹੋਈ ਆ, ਉਹਨਾਂ ਦੇ ਵਿੱਚੋਂ ਪੰਜ ਫੌਜ ਦੇ ਵਿੱਚ ਰਿਹਾ ਜਿਨ੍ਹਾਂ ਨੇ ਸਰਹੱਦਾਂ ਤੇ ਰਾਖੀਆਂ ਕੀਤੀਆਂ ਵਾ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ 62 ਵਾਲੀ, 65 ਵਾਲੀ, 71 ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾ। ਉਹਨਾਂ ਪਰਿਵਾਰਾਂ ਦੇ ਵਿੱਚ ਉਹ ਬੇਟੀ ਸਿਕਿਉਰਿਟੀ ਤੇ ਜੇ ਲਾਇਆ ਉਹਨੂੰ ਸਰਕਾਰ ਨੇ, ਉਹਦੀ ਮਤਲਬ ਫੋਰਸ ਨੇ, ਤੇ ਉਹ ਸਿਕਿਉਰਿਟੀ ਪਰਪਜ਼ ਨੂੰ ਮੁੱਖ ਰੱਖਦੇ ਹੋਏ ਉਹਨੇ ਕੰਗਣਾ ਰਣੌਤ ਜੀ ਨੂੰ ਕਿਹਾ, "ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਇਸ ਟਰੇ ਦੇ ਵਿੱਚ ਰੱਖ ਦਿਓ, ਮੈਂ ਸਕੈਨਰ ਵਿੱਚ ਦੀ ਕੱਢਣਾ ਵਾ।" ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ, ਵੀਡੀਓ ਜਿਹੜੀਆਂ ਉਹ ਦੱਸ ਰਹੀਆਂ ਵਾ, ਪਰ ਉਹਦੇ ਤੇ ਕੌਰ ਖਾਲਿਸਤਾਨੀ ਦਾ ਟੈਗ ਲਾਉਣਾ, ਉਹ ਆਪਣੀ ਪਿਛਲੀ ਸੋਚ ਸਮਝ ਦੇ ਵਿੱਚੋਂ ਬੀਬੀ ਨੇ ਜਿਹੜਾ ਉਹ ਲਾਇਆ ਵਾ। ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ, ਉਹ ਵੀ ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਤੇ ਬੀਬੀ ਨੂੰ ਇੱਕ ਨਸੀਹਤ ਦਿੰਦੇ ਹਾਂ ਵੀ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ, ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਜਰ ਜਾਂਦੇ ਆ, ਪਰ ਹੁਣ ਤੂੰ ਐਮਪੀ ਆ, ਇੱਕ ਮੰਡੀ ਤੋਂ ਚੁਣਿਆ ਹੋਇਆ ਨੁਮਾਇੰਦਾ ਵਾ, ਜਿਹਨੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਰੱਖਣੀ ਆ। ਤੇਰੇ ਵੱਲੋਂ ਆਹ ਜਿਹੜੇ ਟੈਗ ਲੱਗਣਗੇ ਤੇ ਇਹਦੇ ਨਾਲ ਦੇਸ਼ ਦੇ ਵਿੱਚ ਅਖੰਡਤਾ ਜਿਹੜੀ ਆਊਗੀ। ਦੇਸ਼ ਇੱਕ ਵਾ, ਭਾਰਤ ਇੱਕ ਵਾ, ਇੱਥੇ ਹਰੇਕ ਕਮਿਊਨਿਟੀ ਜਿਹੜੀ ਆ ਉਹ ਬਰਾਬਰ ਵਾ ਔਰ ਹਰੇਕ ਕਮਿਊਨਿਟੀ ਨੂੰ ਆਪਣੀ ਗੱਲ ਕਰਨ ਦਾ ਹੱਕ ਵਾ। ਤੇਰਾ ਹੱਕ ਬਣਦਾ ਸੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਹੋਇਆਂ ਤੂੰ ਉਸ ਬੀਬੀ ਕੁਲਵਿੰਦਰ ਦੀ ਭੈਣ ਦੀ ਗੱਲ ਮੰਨਦੀ ਓ ਤੇ ਕਦੀ ਵੀ ਆਹ ਗੱਲ ਨਾ ਬਣਦੀ। ਹੁਣ ਤੇਰੇ ਗੱਲ ਨਾ ਮੰਨਣ ਕਰਕੇ ਜੋ ਕੁਝ ਵਾਪਰਿਆ ਵਾ, ਇਹਦੇ ਤੇ ਤੈਨੂੰ ਇੱਕ ਸਬਕ ਆ ਵੀ ਆਪਣੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦਾਵਲੀ ਸਹੀ ਕਰ। ਤੇ ਜੋ ਬੀਬੀ ਕੁਲਵਿੰਦਰ ਕੌਰ ਨੂੰ ਮੀਡੀਆ ਰਾਹੀਂ ਪਤਾ ਲੱਗ ਰਿਹਾ ਵੀ ਸਸਪੈਂਡ ਕੀਤਾ ਜਾਂ ਪਰਚਾ ਹੋ ਰਿਹਾ ਵਾ, ਇਹਦੇ ਤੇ ਸਰਕਾਰ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਵਾ ਵੀ ਕੀ ਉਹ ਆਪਣੀ ਸਿਕਿਉਰਿਟੀ ਨੂੰ ਮੁੱਖ ਨਾ ਰੱਖਦੀ? ਕੋਈ ਵੱਡਾ ਆਦਮੀ ਜਿਹੜਾ ਵਾ ਉਹ ਬਗੈਰ ਸਿਕਿਉਰਿਟੀ ਤੋਂ ਲੰਘ ਸਕਦਾ ਵਾ? ਜੇ ਉਹ ਵੱਡੇ ਆਦਮੀ ਦੀ ਨੀਤ ਫੁੱਟ ਜੇ ਤੇ ਸਾਰਾ ਦੇਸ਼ ਹੀ ਖਤਮ ਕਰ ਦੇਵੇ। ਉਹ ਇੱਕ ਨਾਜ਼ੁਕ ਜਗ੍ਹਾ ਵਾ ਏਅਰਪੋਰਟ, ਉਹਦੇ ਵਿੱਚ ਮਤਲਬ ਕੋਈ ਕਰ ਜਾਵੇ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਊਗਾ? ਸਗੋਂ ਮੈਂ ਕਹਿਣਾ ਵਾਂ ਵੀ ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਜੀ ਨੂੰ ਕੰਮ ਕਰਦਿਆਂ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਿਆ। ਇਸ ਦੇਸ਼ ਦੇ ਵਿੱਚ ਕੋਈ ਐਮਪੀ, ਕੋਈ ਐਮਐਲਏ ਵੱਡਾ ਨਹੀਂ, ਪਹਿਲਾਂ ਦੇਸ਼ ਲਈ ਸਿਕਿਉਰਿਟੀ। ਦੇਸ਼ ਵੱਡਾ ਵਾ, ਲੋਕ ਵੱਡੇ ਆ, ਐਮਪੀ ਐਮਐਲਏ ਕੋਈ ਵੱਡਾ ਨਹੀਂਗਾ। ਜੇ ਕਿਤੇ ਪ੍ਰਧਾਨ ਮੰਤਰੀ ਜੀ ਇਹਦੇ ਤੇ ਕੰਮ ਕਰ ਲੈਣ ਤੇ ਉਹ ਵਿਸ਼ਵ ਗੁਰੂ ਬਣਨ ਜਾ ਰਹੇ ਆ। ਉਹਨਾਂ ਨੂੰ ਵਾਕਿਆ ਹੀ ਲੋਕ ਵਿਸ਼ਵ ਗੁਰੂ ਸਮਝਣਗੇ ਵੀ ਇੱਕ ਸਿਕਿਉਰਿਟੀ ਕਰਮਚਾਰੀ ਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਖੜੋ ਗਿਆ। ਪਰ ਐਮਪੀ ਨੇ ਡਰਾਮੇਬਾਜ਼ੀ ਕਰਦਿਆਂ ਸਹੁੰ ਤੋਂ ਪਹਿਲਾਂ ਵੱਡਾ ਅਹੁਦਾ ਪਾਉਣ ਵਾਸਤੇ ਜੋ ਨੌਟੰਕੀ ਕੀਤੀ ਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਦੋਵੇਂ ਫੋਰਮ, ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਪੂਰਾ ਡਟ ਕੇ ਨਾਲ ਖੜੋਤੀਆਂ ਵਾ। ਜਿਸ ਤਰ੍ਹਾਂ ਵੀ ਮਤਲਬ ਉਧਰੋਂ ਆਵਾਜ਼ ਆਊਗੀ, ਉਸੇ ਤਰੀਕੇ ਦੇ ਨਾਲ ਅਗਲਾ ਅੰਦੋਲਨ ਵੀ ਜਿਹੜਾ ਉਹ ਆਰੰਭਿਆ ਜਾਊਗਾ। ਬੀਬੀ ਨੂੰ, ਕੁਲਵਿੰਦਰ ਕੌਰ ਨੂੰ ਉਹਦੇ ਅਹੁਦੇ ਤੇ ਮਾਣ ਸਨਮਾਨ ਨਾਲ ਬਹਾਲ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ। ਚਟਾਨ ਵਾਂਗ ਪਰਿਵਾਰ ਦੇ ਨਾਲ ਖੜੇ ਆ। ਧੰਨਵਾਦ।
ਭੈਣ ਕੁਲਵਿੰਦਰ ਕੌਰ ਦੇ ਘਰੇ, ਮਹੀਵਾਲ ਸਰਦਾਰ ਸ਼ੇਰ ਸਿੰਘ ਉਹਨਾਂ ਦੇ ਪਿਤਾ ਜੀ, ਮਾਤਾ ਜੀ ਦੇ ਘਰੇ, ਜੋ ਕੱਲ ਏਅਰਪੋਰਟ ਚੰਡੀਗੜ੍ਹ ਦੇ ਉੱਪਰ ਜਿਹੜੀ ਕੰਗਣਾ ਰਣੌਤ ਡਰਾਮੇਬਾਜ਼ ਐਕਟਰ, ਉਸ ਨੂੰ ਹਿਮਾਚਲ ਦੀ ਮੰਡੀ ਤੋਂ ਲੋਕਾਂ ਨੇ ਜਿਤਾ ਕੇ ਤੇ ਭੇਜਿਆ। ਉਸ ਤੋਂ ਇਲਾਵਾ ਕੀ ਹੋਇਆ ਵੀ ਜਦੋਂ ਕੱਲ ਏਅਰਪੋਰਟ ਤੋਂ ਉਹ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਜਿਹੜੀ ਭੈਣ ਕੁਲਵਿੰਦਰ ਕੌਰ ਡਿਊਟੀ ਦੇ ਦੌਰਾਨ ਜਦੋਂ ਉਹਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਪਰਸ ਤੇ ਆਪਣਾ ਮੋਬਾਈਲ ਜਿਹੜਾ ਟਰੇ 'ਚ ਰੱਖ ਲਓ, ਸਕੈਨ ਕਰਨਾ ਹੈਗਾ। ਉਸ ਸਮੇਂ ਦੇ ਉੱਪਰ ਕੀ ਤਲਖੀ ਉਹਨਾਂ ਦੀ ਆਪਸ ਵਿੱਚ ਹੁੰਦੀ ਆ ਔਰ ਕੀ ਨਹੀਂ ਹੁੰਦਾ, ਇਹ ਅਜੇ ਵੀਡੀਓ ਸਾਹਮਣੇ ਸਾਰੀ ਉੱਭਰ ਕੇ ਨਹੀਂ ਆਈ। ਅਸੀਂ ਤਾਂ ਕਹਾਂਗੇ ਵੀ ਇਹਦੇ ਉੱਪਰ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਜਿਹੜੀ ਉਹਦੇ ਉੱਪਰ ਕੋਈ FIR ਦੀ ਗੱਲ ਚੱਲੀ ਜਾ ਰਹੀ ਆ ਜਾਂ ਉਹਦਾ ਜਿਹੜਾ ਨੌਕਰੀ ਤੋਂ ਉਹਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਅਸੀਂ ਪੂਰੀਆਂ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਸਮੂਹ ਆਗੂ ਸਾਹਿਬਾਨ ਔਰ SKM non political ਦੇ ਸਮੂਹ ਆਗੂ ਸਾਹਿਬਾਨ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਆ, ਅਸੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਆ ਵੀ ਉਸ ਭੈਣ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ, ਪਹਿਲਾਂ ਸਾਰਾ ਕੁਝ ਇਨਕੁਆਇਰੀ ਕੀਤੀ ਜਾਵੇ ਔਰ ਉਹਦਾ ਜਿਹੜਾ ਨੌਕਰੀ ਆ ਉਹਦੇ ਤੋਂ ਉਹਨੂੰ ਬਹਾਲ ਕੀਤਾ ਜਾਵੇ। ਜੇਕਰ ਸਰਕਾਰ ਨੇ ਇਹ ਕਦਮ ਨਾ ਚੁੱਕਿਆ, ਉਹਨੂੰ ਬਹਾਲ ਨਾ ਕੀਤਾ ਜਾਂ ਉਹਦੀ FIR ਨੂੰ ਆਪਣਾ ਰੱਦ ਨਾ ਕੀਤਾ ਤੇ ਅਸੀਂ ਵੱਡਾ ਐਕਸ਼ਨ ਲਵਾਂਗੇ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇ। ਕੰਗਣਾ ਰਣੌਤ ਫਿਰ ਹੁਣ ਇੱਕ ਐਮਪੀ ਬਣ ਕੇ ਜ਼ਿੰਮੇਵਾਰ ਹੋ ਕੇ ਗਲਤ ਬੋਲ ਰਹੀ ਹੈ। ਪੰਜਾਬ ਦੇ ਵਿੱਚ ਨਾ ਕੋਈ ਉਗਰਵਾਦ ਹੈ, ਨਾ ਕੋਈ ਗੁੰਡਾਗਰਦੀ ਹੈ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਤਾਂ ਉਹ ਲੋਕ ਆ ਜਿਹੜੇ ਅਨਾਜ ਪੈਦਾ ਕਰਕੇ ਕੇਂਦਰੀ ਪੂਲ ਵਿੱਚ ਪਾਉਣੇ ਆ ਔਰ ਇਸੇ ਹੀ ਕਣਕ ਦੀ ਰੋਟੀ ਕੰਗਣਾ ਰਣੌਤ ਖਾਂਦੀ ਆ, ਜਿਹੜੀ ਕਣਕ ਸਾਡੇ ਖੇਤਾਂ ਵਿੱਚੋਂ ਤਿਆਰ ਹੋ ਕੇ ਜਾਂਦੀ ਆ। ਕੀ ਅਸੀਂ ਅੱਤਵਾਦੀ ਹੋ ਗਏ ਜੋ? ਅਸੀਂ ਤਾਂ ਵੇਖੋ ਦੇਸ਼ ਦੇ ਉਹ ਲੋਕ ਆ, ਉਹ ਸਿੱਖ ਕੌਮ ਦੇ ਸਾਰੇ ਲੋਕ ਭਰਾ ਆ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਦੌਰਾਨ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ। ਅੱਜ ਸਾਨੂੰ ਇਹ ਗੱਲ ਕਹਿਣਾ, ਇਹ ਬੜੀ ਵੱਡੀ, ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਤੇ ਇਹ ਕਦੀ ਵਾਸਤੇ ਦੇਸ਼ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਵੇ।
ਕੁਲਵਿੰਦਰ ਕੌਰ ਦੀ ਵੀਡੀਓ ਇੱਕ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹ ਕਹਿ ਰਹੀ ਹੈ ਕਿ ਕੰਗਣਾ ਮਾੜੀ ਸ਼ਬਦਾਵਲੀ ਬੋਲਦੀ ਸੀ, ਕਿ ਉਹਨਾਂ ਦੀ ਮਾਂ ਵੀ ਜਿਹੜੀ ਆ ਸੰਘਰਸ਼ ਵਿੱਚ ਸ਼ਾਮਲ ਹੋ ਜਾਂਦੀ ਸੀ ਕਿ 100-100 ਰੁਪਏ ਦਾ ਉਹਨਾਂ ਨੇ ਦਾਅਵਾ ਕੀਤਾ ਸੀਗਾ। ਇਦਾਂ ਕਿਵੇਂ ਦੇਖਦੇ ਹੋ?
2020, 2021 ਦੇ ਵਿੱਚ ਜਦੋਂ ਅੰਦੋਲਨ ਦਿੱਲੀ ਦੇ ਬਾਰਡਰਾਂ ਤੇ ਚੱਲ ਰਿਹਾ ਸੀਗਾ, ਦਾਸ ਵੀ ਉੱਥੇ ਸੀਗਾ ਔਰ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀ ਵੀ ਜਿਹੜੀਆਂ ਆ ਪੰਜਾਬ ਦੀਆਂ ਬੀਬੀਆਂ ਆਉਂਦੀਆਂ ਨੇ, ਇਹ ਕਿਰਾਏ ਦੇ ਉੱਪਰ ਭਾੜੇ ਤੇ 100-100 ਰੁਪਈਆ ਦੇ ਕੇ ਇੱਥੇ ਆਉਂਦੀਆਂ ਨੇ। ਔਰ ਉਸ ਸਮੇਂ ਤੋਂ ਉਸ ਭੈਣ ਨੂੰ ਯਾਦ ਸੀ, ਕਿਉਂਕਿ ਉਹਦੀ ਮਾਂ ਜਿਹੜੀ ਸੀਗੀ ਉੱਥੇ ਬੈਠੀ ਹੋਈ ਸੀਗੀ। ਅਸੀਂ ਕਹਾਂਗੇ ਵੀ ਉਸ ਚੀਜ਼ ਨੂੰ ਉਹਨਾਂ ਯਾਦ ਕੀਤਾ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਖੜੇ ਹੋਏ ਲੋਕ ਹਾਂ, ਕਿਉਂਕਿ ਕਿਸਾਨ ਅੰਦੋਲਨ ਇੱਕ ਉਹ ਅੰਦੋਲਨ ਜਿਹੜਾ ਵਿਸ਼ਵ ਪੱਧਰ ਦੇ ਉੱਪਰ ਜਿਹੜਾ ਉਹ ਉੱਭਰਿਆ ਸੀਗਾ ਤੇ ਉਹਦੀ ਜਿੱਤ ਪ੍ਰਾਪਤ ਕੀਤੀ ਸੀ। ਕੰਗਣਾ ਰਣੌਤ ਇਸ ਕੰਮ ਤੋਂ ਬਾਜ਼ ਆਵੇ। ਉਹ ਆਪਣੀ ਟੀਆਰਪੀ ਨੂੰ ਵਧਾਉਣ ਵਾਸਤੇ ਔਰ ਇਹ ਕੰਮ ਉਹਨੇ ਕੀਤਾ ਹੈਗਾ ਤੇ ਉੱਪਰ ਜਾ ਕੇ ਵੱਡਾ ਅਹੁਦਾ ਲੈਣ ਵਾਸਤੇ ਕੰਮ ਕੀਤਾ ਹੈਗਾ ਤੇ ਪੰਜਾਬ ਦੇ ਲੋਕ ਇਹਨੂੰ ਕਦੀ ਵਾਸਤੇ ਬਰਦਾਸ਼ਤ ਨਹੀਂ ਕਰਨਗੇ।
ਦੇਖੋ, ਜਿਹੜਾ ਕੱਲ੍ਹ ਦਾ ਮਸਲਾ, ਭੈਣ ਕੁਲਵਿੰਦਰ ਕੌਰ ਜਿਸ ਨੇ ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਨ ਦੀ ਜਿਹੜੀ ਘਟਨਾ ਬਹੁਤ ਵਾਇਰਲ ਹੋ ਰਹੀ ਹੈ, ਅਸੀਂ ਉਸ ਦੇ ਸੰਬੰਧ ਵਿੱਚ ਅੱਜ ਭੈਣ ਦਾ ਜਿਹੜਾ ਪਿੰਡ ਆ ਜੀ ਮਹੀਵਾਲ, ਉੱਥੇ ਆਏ ਆ, ਪਰਿਵਾਰ ਨਾਲ ਮਿਲੇ ਆ। ਸ਼ੇਰ ਸਿੰਘ ਮਹੀਵਾਲ ਜਿਹੜਾ ਭਰਾ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਆ, ਉਹਨੂੰ ਅਸੀਂ ਮਿਲੇ ਆ। ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਤੇ ਸਾਡੀ ਜਿਹੜੀ ਜਥੇਬੰਦੀ ਆ ਪੰਜਾਬ ਕਿਸਾਨ ਯੂਨੀਅਨ ਬਾਗੀ, ਬਿਲਕੁਲ ਪਰਿਵਾਰ ਨਾਲ ਤੇ ਭੈਣ ਨਾਲ ਡਟ ਕੇ ਖੜ੍ਹੀ ਆ। ਦੇਖੋ, ਕੰਗਣਾ ਰਣੌਤ ਨਾਲ ਜਿਹੜੀ ਘਟਨਾ ਹੋਈ ਆ, ਉਹਨੇ ਪਹਿਲਾਂ ਉਸ ਭੈਣ ਨੂੰ ਉਕਸਾਇਆ ਆ, ਕੌਰ ਖਾਲਿਸਤਾਨੀ ਨਾਂ ਦਾ ਟੈਗ ਲਾਇਆ ਆ। ਉਸ ਤੋਂ ਬਾਅਦ ਇਹ ਤਕਰਾਰ ਹੁੰਦੀ ਆ, ਕਿਉਂਕਿ ਹਾਲੇ ਕਿ ਉਹ ਐਮਪੀ ਬਣ ਗਈ, ਉਸ ਨੂੰ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਉਹ ਕਹਿ ਰਹੀ ਆ ਵੀ ਇਹ ਜਿਹੜੇ ਖਾਲਿਸਤਾਨੀ ਆ ਪੰਜਾਬ ਦੇ ਵਿੱਚ ਜਾਂ ਉਗਰਵਾਦੀ ਆ, ਇਹ ਫਿਰ ਦੁਬਾਰਾ ਕਹਿ ਲਓ ਵੀ ਇੱਕਦਮ ਫਿਰ ਉੱਠ ਚੁੱਕੇ ਆ।